ਪਠਾਨਕੋਟ ਪੁਲਿਸ ਵੱਲੋਂ ਦੋ ਦਿਨ ਪਹਿਲਾਂ ਹੋਏ ਕਤਲ ਦੀ ਗੁੱਥੀ ਨੂੰ ਸਲਝਾਉਂਦੇ ਹੋਏ ਚਾਰ ਕਾਤਲਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹੱਤ ਲੱਗੀ ਹੈ ਦੱਸਦੀ ਕਿ ਦੋ ਦਿਨ ਪਹਿਲਾਂ ਪਠਾਨਕੋਟ ਦੇ ਟਾਂਗੂ ਏਰੀਆ ਵਿੱਚ ਇੱਕ ਸਨਨੀ ਨਾਦੇ ਵਿਅਕਤੀ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀ ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਤੁਰੰਤ ਹਰਕਤ ਪਿੱਛਾ ਆਉਂਦੇ ਹੋਏ ਚਾਰ ਲੋਕਾਂ ਨੂੰ ਕਾਬੂ ਕਰ ਲਿਆ ਗਿਆ ਇਸ ਸਾਰੇ ਮਾਮਲੇ ਸੰਬੰਧੀ ਅੱਜ ਐਸਐਸਪੀ ਪਠਾਨਕੋਟ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਖੁਲਾਸਾ ਕੀਤਾ ਗਿਆ ਕਿ

ਇੱਕ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਦੋ ਗਰੁੱਪਸ ਆਪਸ ਵਿੱਚ ਲੜ ਪਏ ਸੀਗੇ ਐਂਡ ਉਹਦੇ ਵਿੱਚ ਇੱਕ ਬੰਦਾ ਜਿਹਦਾ ਨਾਮ ਸਨੀ ਉਰਫ ਲੰਡਾ ਸੀਗਾ son of ओम प्रकाश ਉਹਦਾ ਇੱਕ ਗਰੂਸਮ ਮਰਡਰ ਹੋਇਆ ਤਾਂ ਇਹ ਜਿਹੜਾ ਪੂਰਾ ਇਨਸੀਡੈਂਟ ਹੈ ਉੱਥੇ ਇੱਕ ਸੀਸੀਟੀਵੀ ਕੈਮਰਾ ਲੱਗਾ ਸੀਗਾ ਤਾਂ ਉਹਦੇ ਵਿੱਚ ਉਹ ਪੂਰਾ ਕੈਦ ਹੋਇਆ ਐਂਡ ਉਸ ਤੋਂ ਬਾਅਦ जीडी ये सी सी टी फुटेज है ये पब्लिक डोमेन आ गई एंड इट वॉज वाइडली सर्कुलेटेड ऑन सोशल मीडिया एंड जो न्यूज टी वी चैनल है ये बड़ा सेंसटिव मैटर इमीडिएटली पुलिस पार्टीज वायर डिस्पैच टू द स्पॉट एंड उद्देश द पुलिस पार्टीज वायर लैड बाई डी एस पी सि समीर जी है एंड इना जो एस एच ओ है डिविजन नंबर टू आकाश and they did an excellent job ਉਥੇ ਪਹਿਲਾ ਇਹਨਾਂ ਨੇ ਉਹ ਸਾਰਾ ਦੇਖ ਲਿਆ ਜਿਹੜਾ ਮੋਕਾ ਹੈਗਾ ਉਥੇ ਉਹ ਸੀਸੀਟੀਵੀ ਫੁਟੇਜ ਕਲੈਕਟ ਕੀਤੀ ਉਸ ਤੋਂ ਬਾਅਦ ਫੋਰੈਂਸਿਕ ਐਵਿਡੈਂਸਸ ਉਥੇ ਕਲੈਕਟ ਕਰਤੇ ਉਸ ਤੋਂ ਬਾਅਦ ਜਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਇਹਨੂੰ ਮਾਰਿਆ ਸੀਗਾ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਐਂਡ THEN THEY STARTED A MAN HUNT ਐਂਡ ਟੀਮਸ ਵਕਰੀ ਵਕਰੀ ਬਣਾ ਕੇ ਅਲੱਗ-ਅਲੱਗ ਜਿੱਥੇ-ਜਿੱਥੇ ਟਿਕਾਣੇ ਸਾਨੂੰ ਲੱਗ ਰਹੇ ਸੀਗੇ ਉਥੇ ਪੇਜਾ ਅੰਡ ਉਹ ਰਾਤ ਪੂਰੀ ਰਾਤ ਉਹ ਸਰਚ ਚੱਲਦਾ ਰਿਹਾ ਫਿਰ ਕੱਲ ਆਈ ਥਿੰਕ ਸ਼ਾਮ ਨੂੰ ਉਹਦੇ ਵਿੱਚ ਕਾਮਯਾਬੀ ਮਿਲੀ ਜਦੋਂ ਪੰਜਾਂ ਚੋਂ ਚਾਰ ਜਿਹੜੇ ਦੋਸ਼ੀ ਹੈਗੇ ਨੇ ਉਹ ਫੜੇ ਗਏ ਸੋ ਇਹਦੇ ਵਿੱਚ ਜਿਹੜੇ ਬੰਦੇ ਫੜੇ ਗਏ ਇੱਕ ਹਰਪ੍ਰੀਤ ਸਿੰਘ ਔਰ ਫੱਪੀ ਹੈਪੀਅਰ ਸਾਹਿਬ ਸਿੰਘ ਸਾਬੀ ਆਕਾਸ਼ ਸਕੰਸੀ ਇੱਕ ਰਣਜੀਤ ਸਿੰਘ ਦਦੂ ਔਰ ਇੱਕ ਹਣੀ ਕਰਕੇ ਹੈਗਾ ਬੰਦਾ ਉਹ ਹਜੇ ਰਹਿੰਦਾ ਹੈ ਸੋ ਇਹਦੇ ਵਿੱਚ ਜਦੋਂ ਅਸੀਂ ਫਿਰ ਇਹਨੂੰ ਸਟੱਡੀ ਕਰ ਰਹੇ ਸੀਗੇ ਕਿ ਰੀਜ਼ਨ ਬਿਹਾਈਂਡ ਦਿਸ ਮਰਡਰ ਬੇਸਿਕਲੀ ਦੋਨੋਂ ਪਾਸੇ ਇਹ ਆਟੋ ਡਰਾਈਵਰ ਸੀਗੇ ਤਾਂ ਸਵਾਰੀਆਂ ਦੇ ਪਿੱਛੇ ਇਹਨਾਂ ਦਾ ਰੋਲਾ ਸੀਗਾ ਪਹਿਲਾਂ ਵੀ ਇਹਨਾਂ ਦੀ ਤਕਰਾਰਬਾਜ਼ੀ ਹੋਈ ਸੀਗੀ ਪਰ ਉਹ ਉਹ ਇਹਨਾਂ ਨੇ ਸ਼ਰਾਬ ਸ਼ਰੂਪ ਪੀਤੀ ਸੀਗੀ ਤਾਂ ਫਿਰ ਉਹ ਜਿਹੜਾ ਕਨਫਰੋਂਟੇਸ਼ਨ ਉੱਥੇ ਹੋਇਆ ਤਾਂ ਇਟ ਇਵੈਂਚੁਅਲੀ ਉਹ ਕਲਿਮਿਨੇਟਿਡ ਇਨਟੂ ਅ ਮਰਡਰ ਇਹਦੇ ਵਿੱਚ ਜਿਹੜੇ ਦੋ ਦੋਸ਼ੀ ਹੈਗੇ ਨੇ ਕਰੰਜੀਤ ਸਿੰਘ ਉਦੇ ਬਰ ਖਿਲਾਫ ਪਹਿਲਾਂ ਹੀ ਡਿਵੀਜ਼ਨ ਨੰਬਰ 2 ਥਾਣੇ ਦੇ ਵਿੱਚ ਚੋਰੀ ਦਾ ਇੱਕ ਮੁਕਦਮਾ ਦਰਜ ਹੈਗਾ 2022 ਦਾ ਇਸ ਤੋਂ ਇਲਾਵਾ ਇੱਕ ਆਕਾਸ਼ ਕਾਂਸੀ ਹੈ ਉਹਦੇ ਬਰ ਖਿਲਾਫ ਜਿਹੜਾ ਡਮਟਾਲ ਪੁਲਿਸ ਸਟੇਸ਼ਨ ਹੈ ਇਹਨਾਂ ਦੀ ਇੱਕ ਚੌਂਕੀ ਹੈ ਢਾਂਗੂ ਪੁਲਿਸ ਪੋਸਟ ਉੱਥੇ 23 24 ਦਾ ਇਹਦੇ ਬਰ ਖਿਲਾਫ ਪਰਚਾ ਦਰਜ ਹੈ ਐਂਡ ਇੰਟਰਸਟਿੰਗਲੀ ਜਿਹੜਾ ਬੰਦਾ ਜਿਹਦਾ ਕਤਲ ਹੋਇਆ ਉਹਦੇ ਬਰ ਖਿਲਾਫ ਵੀ ਤਿੰਨ ਮੁਕਦਮੇ ਪਹਿਲਾਂ ਦੇ ਦਰਜ ਨੇ 2009 ਦਾ 2015 ਦਾ 2022 ਦਾ ਇਕ 307 ਦਾ ਵੀ ਉਹਦੇ ਵਰਕ ਲਾਪਰਚਾ ਦਾ ਰਿਸ਼ਾ 306 ਹੋਰ ਫਿਰ 399 402 411 ਸੋ ਉਹਦਾ ਵੀ ਕ੍ਰਿਮੀਨਲ ਰਿਕਾਰਡ ਸੀਗਾ ਦਾ ਪਰਸਨ ਹੂ ਹੈਸ ਬੀਨ ਕਿਲਡ ਬਟ ਦਾ ਟੀਮ ਡਿਡ ਐਨ ਐਕਸਲੈਂਟ ਵਰਕ ਔਨ ਥਿਸ ਐਂਡ ਵਿਥਿਨ 12 ਆਵਰਸ ਜੈਡਾ ਕੇਸ ਟ੍ਰੇਸ ਵਾਅਰ ਐਂਡ ਇਹਦੇ ਵਿੱਚ ਜਿਹੜੇ ਵੈਪਨਸ ਹੈ ਦੇ ਹੈਵ ਬੀਨ ਰਿਕਵਰਡ ਕਤਲ ਦਾ ਰੀਜ਼ਨ ਕੀ ਸੀ ਤੇ ਉਹ ਆਟੋ ਡਰਾਈਵਰ ਸੀ ਕਿ ਸਵਾਰੀਆਂ ਦੇ ਪਿੱਛੇ ਉਹ ਉਹਨਾਂ ਦਾ ਇਸ਼ੂ ਹੋ ਗਿਆ ਸੀਗਾ ਉਹ ਬੇਸਿਕਲੀ ਇੱਕ ਰੀਜ਼ਨ ਬਣ ਗਿਆ ਇਨ ਇਨਵੈਸਟੀਗੇਸ਼ਨ ਨਾਥਿੰਗ ਦਸਟ ਹਸ ਕਮ ਟੂ ਫੋਰ ਤਾਂ ਉਹ ਬੇਸਿਕਲੀ ਆਟੋ ਡਰਾਈਵਰੀ ਸੀਗੇ ਸਵਾਰੀਆਂ ਦਾ ਹੀ ਉਹ ਰੋਲਾ ਸੀਗਾ